ਸਤਿ ਸ੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ। ਆਪਾਂ ਫਿਰ ਪਹੁੰਚ ਗਏ ਹਾਂ ਆਪਣੇ ਡਿਊਟੀ ਤੇ, ਖੇਤ 'ਚ। ਆਹ ਚੱਲਦੀ ਪਈ ਰਾਣੀ। ਇਹ ਚੱਲਦੀ ਪਈ ਹੈ ਕ੍ਰਾਂਤੀ 'ਚ। ਬਸ ਇੱਥੇ 5-7 ਕਿੱਲੇ ਆ, ਫਿਰ ਸ਼ਾਮ ਨੂੰ ਅੱਜ ਤਿਆਰੀ ਹੈ ਛੱਤੀਸਗੜ੍ਹ ਦੀ। ਛੱਤੀਸਗੜ੍ਹ ਦਾ ਮਾਹੌਲ ਚਾਲ ਦਿਖਾਵਾਂਗੇ ਤੁਹਾਨੂੰ। ਉੱਥੇ ਵੀ ਪਹਿਲੀ ਵਾਰੀ ਜਾਣਾ ਮੈਂ, ਮਹਾਰਾਸ਼ਟਰ ਤੱਕ ਤਾਂ ਗਿਆ ਪਰ ਛੱਤੀਸਗੜ੍ਹ ਨਹੀਂ ਸੀ ਗਏ ਕਦੀ। ਐਤਕੀ ਪਹਿਲੀ ਵਾਰੀ ਜਾਣਾ ਛੱਤੀਸਗੜ੍ਹ। ਜਾ ਕੇ ਦੇਖਦੇ ਆ, ਉੱਥੇ ਵੀ ਕਹਿੰਦੇ ਖੱਤੀਆਂ ਨੇ। ਬਾਕੀ ਦੇਖਦੇ ਆ ਕਿਵੇਂ ਦਾ ਝੋਨਾ, ਕੀ ਗੱਲਬਾਤ ਹੈ। ਚੱਲ ਰਿਹਾ ਕੰਮ ਜੋਰਾਂ ਸ਼ੋਰਾਂ ਤੇ। ਲਓ ਵੀ ਮਿੱਤਰੋ, ਪਹੁੰਚ ਗਏ ਟਿਕਾਣੇ ਤੇ। ਅਜੇ ਦਿਨ ਖੜਾ, 4 ਵਜੇ ਮਸ਼ੀਨਾਂ ਆ ਗਈਆਂ ਹਨ, ਬਾਕੀ ਆਉਣ ਵਾਲੀਆਂ। ਹੁਣ ਲੱਗੀ ਤਿਆਰੀ ਛੱਤੀਸਗੜ੍ਹ ਦੀ। ਇੱਥੋਂ ਫਤਿਹ ਬੁਲਾਤੀ ਅੱਜ ਤੇ ਪੱਟ ਦੇਣੇ ਨੇ ਤੰਬੂ। ਤੰਬੂ ਉਹ ਆ ਰਹਿ ਜਾਣਾ ਇੱਕ ਦੂਜੀ ਪ੍ਰੀਤ ਮਸ਼ੀਨ ਵਾਲਿਆਂ ਦਾ, ਉਹ ਇੱਥੇ ਹੀ ਲਾ ਕੇ ਖਿਲਾਰ ਕੇ ਜਾਣਗੇ। ਤੇ ਆਪਾਂ ਜਾਵਾਂਗੇ ਛੱਤੀਸਗੜ੍ਹ। ਸਾਫ ਸਫਾਈ ਕਰ ਲਈਏ, ਹਵਾ ਹੁਵਾ ਮਾਰਦੀ ਇੱਕ ਵਾਰੀ ਸੁੰਦਰਾ ਰਾਣੀ ਤੇ। ਇਹਨਾਂ ਦਾ ਤਿਆਰ ਕਰਕੇ ਖਿਲਾਰਤੀ, ਆਪਾਂ ਵੀ ਕਰਦੇ ਆ। ਬਾਕੀ ਤੁਹਾਨੂੰ ਹੁਣ ਛੱਤੀਸਗੜ੍ਹ ਦਾ ਮਾਹੌਲ ਚਾਲ ਵਿਖਾਵਾਂਗੇ। ਇੱਥੋਂ ਹੁਣ ਇੱਥੇ ਮੈਨੂੰ ਲੱਗਦਾ ਵਾਹਵਾ ਦਿਨ ਲੱਗ ਗਏ ਸਾਡੇ। ਹਾਂ, 20, 22 ਦੀ ਦੀਵਾਲੀ ਸੀ, 21 ਦੀ, 17, 18 ਤਰੀਕ ਦੇ ਆਏ ਆ, 20, 22 ਦਿਨ ਲੱਗ ਗਏ। ਠੀਕ ਹੈ ਜੀ, ਕਰ ਲਈਏ ਕੰਮ ਧੰਦਾ, ਫਿਰ ਦਿਖਾਉਂਦੇ ਆ। ਲੱਗੇ ਆ ਸਾਰੇ ਕੰਮ ਧੰਦੇ ਆਪੋ ਆਪਣੀਆਂ ਡਿਊਟੀਆਂ ਤੇ। ਉਹ ਤਾਂ ਤਿਆਰ ਕਰਤੀ ਮਸ਼ੀਨ, ਆਪਾਂ ਵੀ ਬਦਲਤੀ ਬੈਲਟ ਬੁਲਟ, ਪੁਲੀ ਬਦਲਤੀ ਹੈ। ਇੱਧਰ ਅਜੇ ਬ੍ਰੇਕਾਂ ਦਾ ਕਰਦੇ ਪਏ ਨੇ। ਹੁਣ ਪੱਟਦੇ ਆ ਤੰਬੂ ਤੇ ਧਰਦੇ ਆ ਸਮਾਨ, ਸ਼ਾਇਦ ਸਵੇਰੇ ਤੁਰਿਆ ਜਾਏ। ਅਜੇ ਦੂਜੀਆਂ ਮਸ਼ੀਨਾਂ ਆਈਆਂ ਕੋਈ ਨਹੀਂ ਗੀਆਂ। ਕਰਕੇ ਮੰਜੇ ਮੁੰਜੇ ਧਰਦੇ ਆ ਸੈੱਟ ਕਰਕੇ ਸਾਰਾ ਸਮਾਨ। ਬਾਕੀ ਵੇਖਦੇ ਆ, ਬਦਲਤੀਆਂ ਪੁਲੀਆਂ ਪਾਲੀਆਂ, ਤੇਲ ਤੂਲ ਪੂਰੇ ਕਰਤੇ ਗੇਅਰ ਬਕਸੇ ਦੇ। 3175 ਨਵੀਂ ਪਾਤੀ ਆ, 3125 ਬਾਈ। ਚਾਲੇ ਪਾਵਾਂਗੇ ਹੁਣ ਛੱਤੀਸਗੜ੍ਹ, ਲਾਸਟ ਸੀਜ਼ਨ ਰਹਿ ਗਿਆ। ਵਾਹਵਾ ਟਾਈਮ ਹੋ ਗਿਆ ਨਿਕਲਿਆਂ ਨੂੰ। ਆਪਾਂ ਵੱਖ ਹੋ ਜਾਣਾ, ਘੰਟੇ ਰਹਿ ਗਏ ਨੇ ਥੋੜੇ। ਉਹ ਵੇਖੀਂ ਕੀ ਹੋ ਗਿਆ ਈ ਤੈਨੂੰ? ਪੱਟ ਤੇ ਤੰਬੂ ਤੰਬੂ, ਨਵੀਂ ਜਗ੍ਹਾ ਲਾਵਾਂਗੇ ਡੇਰੇ। ਆਹ ਪਏ ਨੇ ਜੀ, ਆਹ ਪਏ ਸਾਹਮਣੇ।
ਪੈਪ ਤੁਹਾਡੇ ਉੱਥੇ ਹੀ ਰਹਿ ਗਏ ਜੀ।
ਲਓ ਵੀ ਮਿੱਤਰੋ।
ਚਲੋ ਜੀ, ਅਲਵਿਦਾ। ਪਿੰਡ ਮਿਲਦੇ ਆ ਜੀ।
ਪਿੰਡ ਮਿਲਾਂਗੇ, ਕੋਈ ਨਹੀਂ, ਲੈ ਕਰ ਲਈਏ ਕੰਮ ਧੰਦਾ। ਤਿਆਰੀਆਂ ਹੋ ਗਈਆਂ, ਮੋਟਰਸਾਈਕਲ ਲੱਦੇ ਚੱਲੇ ਨੇ, ਘਰ ਆਪੋ ਆਪਣੇ ਢਾਹ ਲਏ ਨੇ, ਨਵੇਂ ਪਾਵਾਂਗੇ ਜਾ ਕੇ। ਤੇ ਚਲੋ, ਆ ਗਈਆਂ ਮਸ਼ੀਨਾਂ ਸਾਰੀਆਂ। ਆ ਇੱਧਰ ਮੰਗਤਾ।
ਫਿਰ ਉਹ ਪੱਤੀ ਯਾਰ ਮਾੜੀ ਜਿਹੀ ਮੋਟਰਸਾਈਕਲ ਤੇ। ਹਾਂ।
ਤਿਆਰੀਆਂ ਹੋ ਗਈਆਂ ਮਿੱਤਰੋ।
ਮੈਂ ਤਾਂ ਉੱਧਰ ਗਿਆ ਹੋਇਆ ਤੇ ਉਹਨੂੰ ਓਨੇ ਟਾਈਮ।
ਇੱਧਰ ਜੱਸੀ, ਜੱਸੀ ਆਇਆ ਮਹੀਨੇ ਬਾਅਦ। ਲਾਈਟਾਂ ਚੱਲਦੀਆਂ ਛੱਡੀਆਂ ਨਹੀਂ।
ਹੈ ਹੀ ਨਹੀਂ, ਲਾਈਟਾਂ ਜਗਦੀ ਨਹੀਂ।
ਉਹ ਵੇਖ।
ਠੀਕ ਨਹੀਂ, ਡਾਊਨ ਕਰ ਇਹਨੂੰ।
ਉਹ ਨਹੀਂ ਹੁੰਦਾ ਡਾਊਨ ਯਾਰ, ਸੱਤੂ ਮੰਨ।
ਇੱਧਰ ਪੱਤੀਆਂ ਵਾਲਾ ਸਿਸਟਮ ਹੈ ਮੋਟਰਸਾਈਕਲ ਰੱਸਾ ਪਾਉਣ ਦੀ ਲੋੜ ਹੀ ਨਹੀਂ।
ਦੇਖ ਲੈ। ਹੋਊਗਾ, ਫੇਰ ਹੋਊਗਾ।
ਡਾਊਨ ਤਾਂ ਕਰ, ਮੈਂ ਤੈਨੂੰ ਦੱਸਦਾ।
ਦੁਬਾਰੇ ਸੈਲਫ ਮਾਰਨੀ ਪਈ।
ਨਹੀਂ ਮਾਰਨੀ ਪੈਂਦੀ, ਡਾਊਨ ਕਰ।
ਓਏ।
ਬਸ, ਬਸ।
ਕਿੱਧਰ ਕਸਾਂ? ਕਿੱਥੇ ਕਸਾਂ?
ਲਓ ਵੀ ਮਿੱਤਰੋ, ਹੋ ਗਈਆਂ ਤਿਆਰੀਆਂ। ਡੀਜ਼ਲ ਡੂਜ਼ਲ ਪਵਾ ਕੇ ਚੱਲਦੇ ਆਂ। ਸਭ ਨੇ ਕਰ ਲਈਆਂ ਤਿਆਰੀਆਂ। ਛੱਤੀਸਗੜ੍ਹ ਲਾਵਾਂਗੇ ਡੇਰੇ। ਕਾਹਦਾ ਬਈ? ਲਓ ਵੀ ਸਭ ਨੇ ਕਰ ਲਏ ਮੂੰਹ ਛੱਤੀਸਗੜ੍ਹ ਵੱਲ ਨੂੰ। ਪਾ ਦੇ ਲੱਗਾ ਚਾਲੇ, ਰਾਤੋਂ ਰਾਤ ਖਿੱਚ ਦੇਣੀਆਂ ਰਾਣੀਆਂ। ਤੇਲ ਪਵਾਈ ਜਾਂਦੇ ਆ ਸਾਰੇ ਮੁੰਡੇ। ਆਹ ਪ੍ਰੀਤ ਰਹਿ ਗਈ ਬਾਈਆਂ ਦੀ, ਇਹ ਕਹਿੰਦੇ ਅਜੇ ਨਹੀਂ ਸਾਡੀ ਸਲਾਹ ਛੱਤੀਸਗੜ੍ਹ ਦੀ। ਤੇ ਇੱਥੇ ਲਾਉਣਗੇ ਜਿਹੜੇ 2-4 ਦਿਨ ਲੱਗਣੇ ਨੇ।